ਸਰ, ਮੈਨੂੰ ਆਪਣੇ ਆਪ 'ਤੇ ਯਕੀਨ ਹੈਗਾ ਸੀਗਾ ਕਿ ਬਹੁਤ ਵਧੀਆ ਰਿਜ਼ਲਟ ਆਊਗਾ। ਇਹ ਤਾਂ ਅਚਾਨਕ ਹੀ ਥਰਡ ਪੋਜੀਸ਼ਨ ਆ ਗਈ Punjab ਵਿੱਚ, ਸੋ ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ।
ਸੋ ਮੈਂ ਸਾਰੀਆਂ ਬੱਚੀਆਂ ਨੂੰ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਆਪਣੇ ਮਾਂ ਪਿਓ ਦੀਆਂ ਆਸਾਂ 'ਤੇ ਬਿਲਕੁਲ ਖਰਾ ਉਤਰਨ ਅਤੇ ਆਪਣੇ ਮਾਂ ਬਾਪ ਦਾ ਜਿਹੜਾ ਨਾਂ ਹੈ ਉਹ ਰੋਸ਼ਨ ਕਰਨ।
ਜਿਸ ਵਕਤ ਰਿਜ਼ਲਟ ਆਇਆ ਤਾਂ ਇਸ ਦੇ ਜਿਹੜੇ ਹਾਵ ਭਾਵ ਕਿਵੇਂ ਦੇ ਸੀਗੇ?
ਹਾਂਜੀ, ਬਹੁਤ ਖੁਸ਼ ਸੀ, ਅੱਖਾਂ ਦੇ ਵਿੱਚ ਗਲੇਡੂ ਸੀ। ਜਦੋਂ ਅਸੀਂ ਆਣ ਕੇ ਜੱਫੀ ਪਾਈ ਤਾਂ ਬਹੁਤ ਹੀ ਖੁਸ਼ੀ ਭਰਿਆ ਮਾਹੌਲ ਸੀ।
ਵੇਖੋ, ਅੱਜ ਬਹੁਤ ਹੀ ਖੁਸ਼ੀਆਂ ਭਰਿਆ ਮਾਹੌਲ ਸਕੂਲ ਵਿੱਚ ਬਣਿਆ ਹੋਇਆ ਹੈ। ਬੜਾ ਮਾਣ ਆ ਮੈਨੂੰ ਇਸ ਆਪਣੀ ਧੀ 'ਤੇ, ਜਿਹਨੇ Punjab ਦੇ ਵਿੱਚ ਜਿਹੜੀ ਆ ਥਰਡ ਪੋਜੀਸ਼ਨ ਹਾਸਲ ਕੀਤੀ ਆ। ਤੇ ਮੇਰੇ ਪਿੱਛੇ ਬੜੀ ਸਖਤ ਮਿਹਨਤ ਇਹਦੀ ਹੋ ਸਕਦੀ ਹੈ, ਇਹਦੇ ਟੀਚਰਾਂ ਦੀ, ਇਹਦੇ ਪੇਰੈਂਟਸ ਦਾ ਵੀ ਪੂਰਾ ਸਹਿਯੋਗ ਰਿਹਾ ਹੋਵੇਗਾ, ਤਾਂ ਕਰਕੇ ਜਾ ਕੇ ਇਹਨੇ ਅੱਜ ਇਸ ਮੁਕਾਮ 'ਤੇ ਪਹੁੰਚੀ ਹੈ।
ਤੁਸੀਂ ਦੇਖ ਰਹੇ ਹੋ ਲਿਵਿੰਗ ਇੰਡੀਆ ਤੇ ਇਸ ਟਾਈਮ ਅਸੀਂ ਮੌਜੂਦ ਹਾਂ ਬਾਬਾ ਬਕਾਲਾ ਸਾਹਿਬ ਦੇ ਵਿੱਚ, ਜਿੱਥੇ ਕਿ Punjab ਦੀ ਧੀ ਨੇ ਮੱਲਾਂ ਮਾਰੀਆਂ ਹੋਈਆਂ ਨੇ। ਤੇ ਗੱਲਬਾਤ ਕਰਦੇ ਹਾਂ, ਸਾਡੇ ਵਿੱਚ ਅੱਜ ਕਰਮਨਪ੍ਰੀਤ ਜਿਹੜੀ ਹੈ ਮੌਜੂਦ ਹੈ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਰਮਨਪ੍ਰੀਤ, ਕਿਵੇਂ ਦਾ ਲੱਗ ਰਿਹਾ ਅੱਜ?
ਸਰ, ਬਹੁਤ ਖੁਸ਼ੀ ਵਾਲਾ ਦਿਨ ਹੈ, ਬਹੁਤ ਖੁਸ਼ ਹਾਂ ਮੈਂ, ਬਹੁਤ ਵਧੀਆ ਲੱਗ ਰਿਹਾ ਹੈ।
10ਵੀਂ ਦੇ ਵਿੱਚੋਂ ਮੈਰਿਟ ਹਾਸਲ ਕੀਤੀ ਹੈ ਤੀਸਰਾ ਸਥਾਨ, ਤਾਂ ਜਦੋਂ ਸਵੇਰੇ ਮਾਰਨਿੰਗ ਤੇ ਰਿਜ਼ਲਟ ਆਉਂਦਾ ਤਾਂ ਕਿਵੇਂ ਦੀ ਖੁਸ਼ੀ ਹੁੰਦੀ ਹੈ?
ਸਰ, ਮੈਂ ਬਹੁਤ ਜ਼ਿਆਦਾ ਖੁਸ਼ ਸੀਗੀ, ਮੇਰੇ ਤੇ ਪੈਰ ਨਹੀਂ ਜ਼ਮੀਨ 'ਤੇ ਲੱਗ ਰਹੀ ਸੀ ਅਤੇ ਇੱਕਦਮ ਸਰ ਹੋਣਾਂ ਨੇ ਮੈਨੂੰ ਦੱਸਿਆ ਅਤੇ ਬਹੁਤ ਜ਼ਿਆਦਾ ਖੁਸ਼ੀ ਹੋਈ।
ਸਵੇਰੇ ਉੱਠ ਕੇ ਪਤਾ ਸੀਗਾ ਕਿ ਅੱਜ ਰਿਜ਼ਲਟ ਵਾਲਾ ਦਿਨ ਹੈ?
ਹਾਂਜੀ ਸਰ, ਪਤਾ ਸੀਗਾ।
ਤਾਂ ਜਿਸ ਟਾਈਮ ਰਿਜ਼ਲਟ ਵਾਲਾ ਦਿਨ ਹੁੰਦਾ ਤਾਂ ਦਿਲ ਵੀ ਜਿਹੜਾ ਕਿਤੇ ਨਾ ਕਿਤੇ ਡਰਦਾ ਹੈ।
ਹਾਂਜੀ ਸਰ, ਥੋੜ੍ਹੀ ਜਿਹੀ ਨਰਵਸ ਸੀਗੀ, ਬਟ ਹੈਗਾ ਸੀ ਕਿ ਵਧੀਆ ਆਊਗਾ।
ਜਦੋਂ ਮਿਹਨਤ ਕੀਤੀ ਹੁੰਦੀ ਹੈ ਤਾਂ ਨਰਵਸ ਜਿਹੜੀ ਕਿਸ ਗੱਲ ਦੀ?
ਸਰ, ਮੈਨੂੰ ਆਪਣੇ ਆਪ 'ਤੇ ਯਕੀਨ ਹੈਗਾ ਸੀਗਾ ਕਿ ਬਹੁਤ ਵਧੀਆ ਰਿਜ਼ਲਟ ਆਊਗਾ, ਬਟ ਇਹ ਤਾਂ ਅਚਾਨਕ ਹੀ ਥਰਡ ਪੋਜੀਸ਼ਨ ਆ ਗਈ Punjab ਵਿੱਚ, ਸੋ ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ।
ਅਚਾਨਕ ਥਰਡ, ਤਾਂ ਕੀ ਸੋਚਿਆ ਸੀਗਾ?
ਸਰ, ਮੇਰੀ ਏਟਥ ਵਿੱਚੋਂ ਫੋਰਥ ਪੋਜੀਸ਼ਨ ਆਈ ਸੀ। ਮੈਂ ਮਿਹਨਤ ਕੀਤੀ, ਬਟ ਇਸ ਵਾਰੀ ਬਹੁਤ ਵਧੀਆ ਮੈਨੂੰ ਮਤਲਬ ਮੇਰੀ ਮਿਹਨਤ ਦਾ ਪੂਰਾ ਪੂਰਾ ਫਲ ਮਿਲਿਆ।
ਇਹ ਤਾਂ ਨਹੀਂ ਸੋਚਿਆ ਸੀ ਵੀ ਮੈਂ ਪਹਿਲਾ ਸਥਾਨ ਜਾਂ ਦੂਸਰਾ ਹਾਸਲ ਕਰਨਾ ਹੈ?
ਸਰ, ਮੈਂ ਟੋਪ ਸਕੋਰ ਕਰਨ ਵਾਸਤੇ ਪੂਰੀ ਮਿਹਨਤ ਕੀਤੀ ਅਤੇ ਥਰਡ ਪੋਜੀਸ਼ਨ ਮੈਨੂੰ ਮਿਲੀ ਆ।
Punjab ਦੇ ਵਿੱਚ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਵੀ ਦੋ ਕੁੜੀਆਂ ਨੇ ਜਿਹੜੀਆਂ ਧੀਆਂ ਨੇ, ਉਹਨਾਂ ਨੇ ਵੀ ਮੱਲਾਂ ਮਾਰੀਆਂ ਨੇ, ਤਾਂ ਬਰਾਬਰ ਅੰਕ ਜਿਹੜੇ ਨੇ, ਤਾਂ ਕੀ ਲੱਗਦਾ ਸੀਗਾ ਕਿ ਕਿਤੇ ਨਾ ਕਿਤੇ ਸੋਚ ਸਮਝ ਕੇ ਕਿ ਮੇਰਾ ਜਿਹੜਾ ਉਹਨਾਂ ਦੇ ਉੱਪਰ ਜਿਹੜਾ ਨਾਂ ਆਉਂਦਾ, ਇਸ ਤਰ੍ਹਾਂ ਦਾ ਕਿਤੇ ਸੋਚ ਆਈ ਕਿਤੇ?
ਸਰ, ਮਾਰਕਸ਼ੀਟ ਦੇ ਅਕੋਰਡਿੰਗ ਹੀ ਸਾਰਿਆਂ ਨੂੰ ਮਤਲਬ ਮਿਲਿਆ ਆ। ਉਹਨਾਂ ਨੇ ਜਿਵੇਂ ਜਿਵੇਂ ਬਣਾਈ ਆ, ਉਸ ਅਕੋਰਡਿੰਗ ਮੈਨੂੰ ਪੋਜੀਸ਼ਨ ਮਿਲੀ ਆ। ਸੋ ਇਹ ਉਸ ਚੀਜ਼ 'ਤੇ ਵੀ ਜ਼ਿਆਦਾ ਡਿਪੈਂਡ ਕੀਤਾ ਆ, ਬਟ ਮਾਰਕਸ ਬਰਾਬਰ ਨੇ, ਸੋ ਵਧੀਆ ਹੈ ਮਤਲਬ। ਠੀਕ ਹੈ।
ਘਰ ਦੇ ਵਿੱਚ, ਸਕੂਲ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ, ਸਾਰੇ ਪਾਸੇ ਫੋਨ ਆ ਰਹੇ ਨੇ, ਵਧਾਈਆਂ ਮਿਲ ਰਹੀਆਂ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ। ਸਰ, ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਜਿਨ੍ਹਾਂ ਨੇ ਵੀ ਸਪੋਰਟ ਕੀਤੀ, ਮੇਰੇ ਪੇਰੈਂਟਸ, ਮੇਰੇ ਸਕੂਲ ਸਟਾਫ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇੰਨੀ ਜ਼ਿਆਦਾ ਸਪੋਰਟ ਕੀਤੀ ਆ।
ਸਾਡੇ ਟੀਵੀ ਚੈਨਲ ਦੀ ਇੱਕ ਸਕਰੀਨ ਰਾਹੀਂ, ਲਿਵਿੰਗ ਇੰਡੀਆ ਰਾਹੀਂ ਇੱਕ ਸੁਨੇਹਾ ਦਿਓ ਕਿ ਜਿਹੜੇ ਧੀਆਂ ਨੂੰ ਕਹਿੰਦੇ ਨੇ ਕਿ 10ਵੀਂ ਕਰਾ ਲੈਣੀ ਆ, ਪਲੱਸ 2 ਕਰਾ ਲੈਣੀ ਆ, ਇਸ ਨੂੰ ਸਿਲਾਈ ਕਢਾਈ ਕਰਵਾ ਦੇਣੀ ਆ, ਤਾਂ ਇਹ ਆਪਣੇ ਸਹੁਰੇ ਘਰ ਚਲ ਜੂਗੀ, ਤਾਂ ਅੱਜ ਉਹਨਾਂ ਨੂੰ ਇਹ ਚੀਜ਼ ਦੱਸਣਾ ਚਾਹੁੰਦੇ ਹੋ ਕਿ ਜਿਹੜਾ ਇੱਥੇ ਤੱਕ ਨਾ ਸੀਮਿਤ ਰਹੋ, ਵੱਧ ਤੋਂ ਵੱਧ ਧੀਆਂ ਨੂੰ ਜਿਹੜਾ ਮੌਕਾ ਦਿਓ।
ਇਹ ਗੱਲ ਬਿਲਕੁਲ ਮਤਲਬ ਗਲਤ ਆ ਕਿ ਆਪਾਂ ਕੁੜੀਆਂ ਨੂੰ ਓਪਰਚੁਨਿਟੀਜ਼ ਨਹੀਂ ਦਿੰਦੇ। ਸਾਨੂੰ ਉਹਨਾਂ ਨੂੰ ਮੌਕੇ ਦੇਣੇ ਚਾਹੀਦੇ ਆ ਤਾਂ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ। ਅੱਜ ਇੱਥੇ ਤੱਕ ਆਪਾਂ ਸੀਮਿਤ ਨਹੀਂ ਰਹਿ ਸਕਦੇ, ਕਿਉਂਕਿ ਹਰ ਖੇਤਰ ਵਿੱਚ ਕੁੜੀਆਂ ਬਹੁਤ ਅੱਗੇ ਆ। ਸੋ ਉਹਨਾਂ ਨੂੰ ਬਰਾਬਰ ਦੀਆਂ ਓਪਰਚੁਨਿਟੀਜ਼ ਮਿਲਣੀਆਂ ਚਾਹੀਦੀਆਂ ਵਾ।
ਘਰ ਦੇ ਵਿੱਚ ਜਦੋਂ ਕਰਮਨਪ੍ਰੀਤ ਪੜ੍ਹਦੀ ਹੈ ਤਾਂ ਕੰਮ ਕਰਦੀ ਹੈ, ਤਾਂ ਮੰਮੀ ਵੱਲੋਂ ਦਬਕੇ ਪੈਂਦੇ ਨੇ ਕੰਮ ਕਰ ਲਾ ਤੇ ਜਾਂ ਫਿਰ ਪੜ੍ਹ ਲਾ?
ਨਹੀਂ, ਇੱਦਾਂ ਕਦੀ ਨਹੀਂ ਹੋਇਆ ਅੱਜ ਤੱਕ।
ਸਭ ਤੋਂ ਪਿਆਰੀ ਲਾਡਲੀ ਕਿਹਦੀ ਹੈ, ਮੰਮੀ ਦੀ ਜਾਂ ਪਾਪਾ ਦੀ?
ਪਾਪਾ ਦੀ।
ਪਾਪਾ ਦੀ। ਤਾਂ ਕੀ ਲੱਗਦਾ ਹੈ ਕਿ ਪੜ੍ਹਾਈ ਦੇ ਪਿੱਛੇ ਜ਼ਿਆਦਾ ਹੱਥ ਕਿਹਦਾ ਹੈ, ਮੰਮੀ ਜ਼ਿਆਦਾ ਡਾਂਟਦੇ ਨੇ ਪੜ੍ਹ ਲਾ ਕਿ ਪਿਤਾ ਜ਼ਿਆਦਾ ਡਾਂਟਦੇ ਨੇ?
ਪੜ੍ਹਾਈ ਵੱਲੋਂ ਮੰਮਾ ਤੋਂ ਜ਼ਿਆਦਾ ਪੈਂਦੀ ਆ।
ਅੱਜ ਐਡਾ ਵਧੀਆ ਸਥਾਨ ਜਿਹੜਾ ਹਾਸਲ ਕੀਤਾ ਹੈ, ਤਾਂ ਕੀ ਲੱਗਦਾ ਹੈ ਕਿ ਟੀਚਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਟੀਚਰਸ ਸਾਰੇ ਬਹੁਤ ਵਧੀਆ ਨੇ, ਉਹਨਾਂ ਨੇ ਬਹੁਤ ਹੈਲਪ ਕੀਤੀ ਆ, ਮੇਰੇ ਸਾਰੇ ਡਾਊਟ ਉਹਨਾਂ ਨੇ ਕਲੀਅਰ ਕੀਤੇ ਆ। ਸੋ ਉਹਨਾਂ ਨੂੰ ਬਹੁਤ ਬਹੁਤ thank you. ਅਤੇ ਹੋਰ ਮਤਲਬ ਉਹਨਾਂ ਨੂੰ ਕੀ ਕਿਹਾ ਜਾ ਸਕਦਾ ਕਿ ਉਹ ਬਹੁਤ ਐਕਸਪੀਰੀਅੰਸ ਨੇ, ਸੋ ਉਹਨਾਂ ਦੇ ਕਰਕੇ ਮੈਨੂੰ ਇਹ ਪੋਜੀਸ਼ਨ ਮਿਲੀ ਆ।
ਕਈ ਵਾਰੀ ਹੁੰਦਾ ਕਿ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਕਈ ਵਾਰੀ ਹੁੰਦਾ ਕਿ ਚਲੋ ਮੈਂ ਪੜ੍ਹ ਲੈਂਦੀ ਹਾਂ ਮਜਬੂਰਨ ਤੌਰ 'ਤੇ, ਤਾਂ ਪਾਸ ਹੋਣਾ ਹੈ ਬਸ, ਇੱਥੇ ਤੱਕ ਸੋਚਿਆ ਹੁੰਦਾ ਕਿ ਜਾਂ ਮੈਰਿਟ ਦੇ ਵਿੱਚ ਆਉਣਾ।
ਨਹੀਂ ਸਰ, ਮੈਂ ਜਿੱਦਾਂ ਪਹਿਲਾਂ ਦੱਸਿਆ ਕਿ ਏਟਥ ਵਿੱਚ ਜਦੋਂ ਪੋਜੀਸ਼ਨ ਆਈ ਨਾ ਫੋਰਥ, ਤਾਂ ਮੈਂ ਇਹ ਸੋਚ ਲਿਆ ਸੀ ਕਿ ਨਹੀਂ, ਇਸ ਵਾਰ ਪੱਕਾ ਟੋਪ ਕਰਾਂਗੇ। ਸੋ ਮੈਂ ਮਿਹਨਤ ਕੀਤੀ ਆ ਅਤੇ ਉਹਦਾ ਫਲ ਮਿਲਿਆ।
ਘਰ ਦੇ ਵਿੱਚੋਂ ਪ੍ਰੈਸ਼ਰਾਈਜ਼ ਤਾਂ ਨਹੀਂ ਇਸ ਵਾਰ ਜਿਹੜਾ ਪਾਸ ਹੋਣਾ ਜਾਂ ਮੈਰਿਟ ਦੇ ਵਿੱਚ ਆਉਣਾ, ਕੋਈ ਪ੍ਰੈਸ਼ਰਾਈਜ਼ ਤਾਂ ਨਹੀਂ?
ਨਹੀਂ ਸਰ, ਬਿਲਕੁਲ ਨਹੀਂ।
ਜਦੋਂ ਪ੍ਰੈਸ਼ਰਾਈਜ਼ ਹੁੰਦਾ ਬੱਚਾ, ਉਹ ਬਿਲਕੁਲ ਪਾਸ ਤਾਂ ਹੋ ਜਾਂਦਾ ਪਰ ਅੱਗੇ ਜਾ ਕੇ ਤਰੱਕੀ ਨਹੀਂ ਕਰਦਾ।
ਹਾਂਜੀ।
ਕੀ ਲੱਗਦਾ ਹੈ ਕਿ ਅਜਿਹਾ ਜਿਹੜਾ ਮੈਸੇਜ ਹੈ ਕਿ ਵੀ ਮਿਹਨਤ ਜਿਹੜੀ ਹੈ ਜ਼ਰੂਰ ਕਰੋ ਪਰ ਕਿਸੇ ਮੁਕਾਮ ਦੇ ਉੱਪਰ?
ਹਾਂਜੀ, ਦਿਲ ਲਾ ਕੇ ਜਦੋਂ ਆਪਾਂ ਮਿਹਨਤ ਕਰਦੇ ਹਾਂ, ਸਾਨੂੰ ਆਪਾਂ ਪ੍ਰੈਸ਼ਰ ਵੀ ਚਲੋ ਹੈਂਡਲ ਕਰਨਾ ਆਉਣਾ ਚਾਹੀਦਾ ਵਾ, ਬਟ ਪੇਰੈਂਟਸ ਨੂੰ ਬੱਚਿਆਂ ਨੂੰ ਪ੍ਰੈਸ਼ਰਾਈਜ਼ ਨਹੀਂ ਕਰਨਾ ਚਾਹੀਦਾ ਅਤੇ ਬੱਚੇ ਵੀ ਉਹਨਾਂ ਨੂੰ ਜੋ ਜੋ ਮੌਕੇ ਮਿਲ ਰਹੇ ਨੇ ਉਹਨਾਂ ਦਾ ਪੂਰਾ ਲਾਭ ਲੈਣ ਅਤੇ ਅੱਗੇ ਮਿਹਨਤ ਕਰਨ।
10ਵੀਂ ਦੇ ਵਿੱਚ ਤਾਂ ਨਤੀਜਾ ਵਧੀਆ ਆਇਆ, ਅਗਾਂਹ ਆਰਟਸ ਪਲੱਸ 1 2 ਦੇ ਵਿੱਚ ਕਿਹੜਾ ਸਬਜੈਕਟ ਜਿਹੜਾ ਚੂਜ਼ ਕਰਨਾ ਚਾਹੁੰਦੇ ਹੋ?
ਮੈਂ ਨੋਨ ਮੈਡੀਕਲ ਚੂਜ਼ ਕੀਤਾ ਆ।
ਨਾਨ ਮੈਡੀਕਲ ਤੋਂ ਬਾਅਦ ਪਲੱਸ 2 ਹੈ, ਪਲੱਸ 2 ਤੋਂ ਬਾਅਦ ਅੱਗੇ ਹੋਰ ਵੀ ਨੌਕਰੀ ਵਾਲੇ ਰਸਤੇ ਜਾਣਾ ਚਾਹੁੰਦੇ, ਜੋਬ ਵਾਲੇ, ਜਾਂ ਕੋਈ ਕਿਹੜਾ ਕਿਹੜਾ ਰਸਤਾ ਚੁਣਿਆ ਹੈ?
ਐਕਚੁਅਲੀ ਮੈਂ ਨਾ ਪੁਲਿਸ ਅਫਸਰ ਬਣਨਾ ਚਾਹੁੰਦੀ ਹਾਂ, ਸੋ ਮੈਂ ਉਸੇ ਲਾਈਨ ਵਿੱਚ ਜਾਣਾ ਚਾਹੂੰਗੀ।
ਏਮ ਵੱਡਾ ਹੈ।
ਹਾਂਜੀ ਸਰ।
ਠੀਕ ਹੈ ਜੀ। ਤਾਂ ਗੱਲਬਾਤ ਕਰਾਂਗੇ ਜਿਹੜੇ ਕਰਮਨਪ੍ਰੀਤ ਦੇ ਉਹਨਾਂ ਦੇ ਪਿਤਾ ਜੀ ਦੇ ਨਾਲ ਵੀ ਸਾਡੇ ਵਿੱਚ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਤਾਂ ਵਧਾਈ ਦੇ ਪਾਤਰ ਹੋ ਅੱਜ।
ਸਤਿ ਸ਼੍ਰੀ ਅਕਾਲ। Thank you.
ਕੀ ਲੱਗ ਰਿਹਾ ਅੱਜ, ਕਿਵੇਂ ਦਾ ਮਾਹੌਲ ਲੱਗ ਰਿਹਾ ਪਿੰਡ ਵਿੱਚ?
ਸਰ, ਬਹੁਤ ਵਧੀਆ ਮਹਿਸੂਸ ਹੋ ਰਿਹਾ, ਬਹੁਤ ਵਧੀਆ। ਤੁਸੀਂ ਵੀ ਦੇਖ ਹੀ ਲਿਆ ਵਾ ਸਭ ਕੁਝ ਜੋ ਮਾਹੌਲ ਹੈ ਸਕੂਲ ਦੇ ਵਿੱਚ। ਪਿੰਡ ਅਸੀਂ ਅਜੇ ਜਾਣਾ ਹੈ, 1 ਵਜੇ 'ਤੇ ਆਏ ਹਾਂ ਅਤੇ ਮੀਡੀਆ ਸਾਰਾ ਇਕੱਠਾ ਹੋਇਆ ਹੈ, ਟੀਚਰ ਸਾਹਿਬਾਨ ਸਭ ਦਾ ਧੰਨਵਾਦ, ਖਾਸ ਕਰਕੇ ਟੀਚਰ ਸਾਹਿਬਾਨ ਜਿਨ੍ਹਾਂ ਮਿਹਨਤ ਕਰਵਾਈ ਹੈ। ਬਹੁਤ ਵਧੀਆ ਐਕਸਪੀਰੀਅੰਸ ਟੀਚਰ ਨੇ, ਪੜ੍ਹਾਉਂਦੇ ਨੇ।
ਅੱਜ ਤੇ ਵਿਆਹ ਵਰਗਾ ਮਾਹੌਲ ਬਣਿਆ ਪਿਆ, ਤਾਂ ਸਮੇਂ ਦਾ ਤੇ ਪਤਾ ਨਹੀਂ ਲੱਗ ਰਿਹਾ ਹੋਣਾ।
ਹਾਂਜੀ, ਮੈਂ ਬਿਲਕੁਲ ਨਹੀਂ, 1 ਵਜੇ ਦੇ ਆਏ, ਮੇਰੇ ਖਿਆਲ ਦੇ ਅਜੇ 5 ਵਜ ਚੱਲੇ ਆ, ਅਜੇ ਬਿਲਕੁਲ ਕੋਈ ਪਤਾ ਨਹੀਂ ਗਾ।
ਲੱਗਦਾ ਕਿ ਧੀ ਨੇ ਜਿਹੜਾ ਇਹ ਸਿਰ ਜਿਹੜਾ ਉੱਚਾ ਕੀਤਾ ਹੈ।
ਹਾਂਜੀ, ਬਿਲਕੁਲ, ਬੜੀ ਮਾਣ ਵਾਲੀ ਗੱਲ ਹੈ। ਸੋ ਮੈਂ ਸਾਰੀਆਂ ਬੱਚੀਆਂ ਨੂੰ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਆਪਣੇ ਮਾਂ ਪਿਓ ਦੀਆਂ ਆਸਾਂ 'ਤੇ ਬਿਲਕੁਲ ਖਰਾ ਉਤਰਨ ਅਤੇ ਆਪਣੇ ਮਾਂ ਬਾਪ ਦਾ ਜਿਹੜਾ ਨਾਂ ਹੈ ਉਹ ਰੋਸ਼ਨ ਕਰਨ।
ਸਭ ਤੋਂ ਵੱਡਾ ਮੋਢਿਆਂ 'ਤੇ ਭਾਰ ਹੁੰਦਾ ਹੈ ਇੱਕ ਪਿਤਾ ਦਾ, ਕਿਉਂਕਿ ਧੀ ਨੂੰ ਪੜ੍ਹਾਉਣਾ, ਧੀ ਦੇ ਕਾਰਜਕ੍ਰਮ ਅੱਗੇ ਵੀ ਜਿਹੜੇ ਜਾ ਕੇ ਕਰਨੇ।
ਹਾਂਜੀ ਸਰ। ਹਾਂਜੀ।
ਤਾਂ ਕੀ ਲੱਗਦਾ ਹੈ ਕਿ ਜਿਹੜਾ ਧੀ ਨੇ ਅੱਜ ਨਾਮ ਰੋਸ਼ਨ ਕੀਤਾ ਹੈ, ਤਾਂ ਕਈ ਵਾਰੀ ਖਰਚਾ ਜਿਹੜਾ ਹੁੰਦਾ ਹੈ ਬੜਾ ਘਰਾਂ ਦੇ ਵਿੱਚ ਸੀਮਿਤ ਹੁੰਦਾ, ਤਾਂ ਖਰਚਾ ਕੱਢ ਕੇ ਧੀ ਨੂੰ ਪੜ੍ਹਾਉਣਾ ਕਿੰਨਾ ਕੁ ਔਖਾ ਲੱਗਦਾ ਹੁੰਦਾ ਹੈ?
ਸਰ, ਔਖਾ ਤਾਂ ਹੈ, ਪਰ ਹੁਣ ਜੇ ਸਮੇਂ ਦੇ ਹਿਸਾਬ ਨਾਲ ਦੇਖੀਏ ਤਾਂ ਇਹ ਸਭ ਤੋਂ ਵੱਡੀ ਜ਼ਰੂਰਤ ਹੈ, ਆਪਾਂ ਹੋਰ ਖਰਚੇ ਘੱਟ ਕਰ ਲਈਏ ਅਤੇ ਪੜ੍ਹਾਈ ਦੇ ਉੱਤੇ ਜਿਹੜਾ ਵਾ ਉਹ ਖਰਚ ਵੱਧ ਤੋਂ ਵੱਧ ਕਰੀਏ। ਅਤੇ ਕੁਛ ਗੌਰਮੈਂਟ ਨੂੰ, ਸਰਕਾਰਾਂ ਨੂੰ ਵੀ ਚਾਹੀਦਾ ਵਾ ਕਿ ਜਿਹੜੇ ਇਸ ਤਰ੍ਹਾਂ ਦੇ ਬੱਚੇ, ਇਹਨਾਂ ਨੂੰ ਕੋਈ ਖਾਸ ਫੈਸਿਲਿਟੀ ਦਿੱਤੀ ਜਾ ਤਾਂ ਕਿ ਇਹਨਾਂ ਵੱਲ ਵੇਖ ਕੇ ਜਿਹੜੇ ਹੋਰ ਬੱਚੇ ਵੀ ਆ ਉਹ ਆਪਣਾ ਅੱਗੇ ਆਉਣ ਦੀ ਕੋਸ਼ਿਸ਼ ਕਰਨ।
ਸਮਾਜ ਨੂੰ ਵੱਡਾ ਇੱਕ ਸੁਨੇਹਾ ਹੈ, ਕਿਉਂਕਿ ਅੱਜ ਸਮਾਜ ਦੇ ਵਿੱਚ ਲੋਕ ਇਹ ਸਮਝਦੇ ਨੇ ਕਿ ਧੀਆਂ ਨੇ, ਇਹਨਾਂ ਨੂੰ ਪੜ੍ਹਾਓ, 10ਵੀਂ ਕਰਾਓ ਤਾਂ ਪਲੱਸ 2 ਕਰਾਓ ਤਾਂ ਆਪਦੇ ਘਰ ਤੋਰ ਦਿਓ। ਪਰ ਅੱਜ ਇੱਕ ਕਰਮਨਪ੍ਰੀਤ ਦਾ ਪਿਤਾ ਜਿਹੜਾ ਉਸ ਦੇ ਉੱਪਰ ਖਰਚਾ ਵੀ ਕਰ ਰਿਹਾ ਤਾਂ ਅਗਾਂਹ ਵਾਸਤੇ ਜਿਹੜਾ ਪੜ੍ਹਾਈ ਵੀ ਕਰਾਉਣ ਨੂੰ ਤਿਆਰ ਹੈ।
ਹਾਂਜੀ।
ਤਾਂ ਕੀ ਲੱਗਦਾ ਉਹ ਸਮਾਜ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੈਸੇ ਤਾਂ ਸਮਾਜ ਹੁਣ ਅੱਗੇ ਨਾਲੋਂ ਕਾਫੀ ਬਦਲ ਗਿਆ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਹੈਗੇ, ਪਰ ਫਿਰ ਵੀ ਅਜੇ ਕੁਛ ਲੋਕ ਹੈਗੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਬੱਚਿਆਂ ਦਾ ਸਾਥ ਦਿਓ, ਸਪੋਰਟ ਕਰੋ ਅਤੇ ਬੱਚਿਆਂ ਨੂੰ ਵੀ ਚਾਹੀਦਾ ਵੀ ਆਪਣੇ ਮਾਂ ਪਿਓ ਦੀਆਂ ਜਿਹੜੀਆਂ ਉਹ ਉਹਨਾਂ ਦੇ ਬੜੇ ਸੁਪਨੇ ਹੁੰਦੇ ਨੇ, ਉਹ ਵੀ ਪੂਰੇ ਕਰਨ।
ਬਿਲਕੁਲ ਜੀ, ਤਾਂ ਵੱਡਾ ਯੋਗਦਾਨ ਜਿਹੜਾ ਧੀ ਦਾ ਵੀ ਹੁੰਦਾ, ਕਿਉਂਕਿ ਜਿਹੜੀ ਬੱਚੀ ਹੁੰਦੀ ਹੈ ਉਹ ਧੀ ਜਿਹੜੀ ਹੁੰਦੀ ਹੈ ਉਸ ਦਾ ਮਾਂ ਦਾ ਪਿੱਛੇ ਜਿਹੜਾ ਬਹੁਤ ਵੱਡਾ ਹੱਥ ਹੁੰਦਾ ਹੈ। ਤਾਂ ਮਾਂ ਇਸ ਟਾਈਮ ਮੌਜੂਦ ਹੈ ਕਰਮਨਪ੍ਰੀਤ ਦੇ ਮਾਤਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਕਿਵੇਂ ਦਾ ਮਾਹੌਲ ਲੱਗ ਰਿਹਾ, ਕਿ ਇੱਕ ਵਿਆਹ ਵਰਗਾ ਮਾਹੌਲ ਜਿਹੜਾ ਬਣਿਆ ਹੋਇਆ, ਤਾਂ ਵਧਾਈਆਂ ਸਾਰੇ ਪਾਸਿਓਂ ਮਿਲ ਰਹੀਆਂ ਤੇ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ।
ਹਾਂਜੀ ਸਰ, ਬਹੁਤ ਜ਼ਿਆਦਾ ਖੁਸ਼ੀ ਤੇ ਬਹੁਤ ਜ਼ਿਆਦਾ ਮਾਣ, ਉਸ ਪਰਮਾਤਮਾ ਦਾ ਸ਼ੁਕਰਾਨਾ, ਵਾਹਿਗੁਰੂ ਨੇ ਇਹ ਦਿਨ ਵੇਖਣ ਲਈ ਸਾਨੂੰ ਇਸ ਬੀਬੀ ਜੀ ਬੱਚੀ, ਬੜੀ ਵਧੀਆ ਸੋਚ ਵਾਲੀ ਬੱਚੀ, ਮਿਹਨਤ ਕਰਨ ਵਾਲੀ ਬੱਚੀ ਸਾਡੇ ਝੋਲੀ ਵਿੱਚ ਪਾਈ।
ਜਿਸ ਵਕਤ ਰਿਜ਼ਲਟ ਆਇਆ ਤਾਂ ਇਸ ਦੇ ਜਿਹੜੇ ਹਾਵ ਭਾਵ ਕਿਵੇਂ ਦੇ ਸੀਗੇ?
ਹਾਂਜੀ, ਬਹੁਤ ਖੁਸ਼ ਸੀ, ਅੱਖਾਂ ਦੇ ਵਿੱਚ ਗਲੇਡੂ ਸੀ ਜਦੋਂ ਅਸੀਂ ਆਣ ਕੇ ਜੱਫੀ ਪਾਈ ਤਾਂ ਬਹੁਤ ਹੀ ਖੁਸ਼ੀ ਭਰਿਆ ਮਾਹੌਲ ਸੀ।
ਕੀ ਲੱਗਦਾ ਕਿ ਜਦੋਂ ਗਲੇਡੂ ਅੱਖਾਂ ਦੇ ਵਿੱਚ ਹੰਝੂ ਜਦੋਂ ਆਉਂਦੇ ਨੇ, ਖੁਸ਼ੀ ਵਾਲੇ ਹੰਝੂ ਹੁੰਦੇ ਨੇ, ਤਾਂ ਉਹ ਵੱਖਰੇ ਤਰੀਕੇ ਦੇ ਹੁੰਦੇ ਨੇ।
ਹਾਂਜੀ ਸਰ, ਬਿਲਕੁਲ।
ਇੱਕ ਵਾਰ ਭਾਵੁਕ ਹੋ ਗਏ ਸੀਗੇ।
ਹਾਂਜੀ।
ਤਾਂ ਮਾਤਾ ਪਿਤਾ ਲਈ ਵੀ ਵੱਡੀ ਜਿਹੜੀ ਖੁਸ਼ੀ ਹੋ ਜਾਂਦੀ ਹੈ ਕਿ ਸਾਡੀ ਬੱਚੀ ਨੇ ਜਿਹੜੀ ਐਡੀ ਵੱਡੀ ਅਚੀਵਮੈਂਟ ਹਾਸਲ ਕੀਤੀ ਹੈ।
ਹਾਂਜੀ, ਬਹੁਤ ਵਧੀਆ ਹੋਇਆ। ਬਹੁਤ ਜ਼ਿਆਦਾ ਸ਼ੁਕਰਾਨਾ ਇਹਨਾਂ ਟੀਚਰਾਂ ਦਾ ਵੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਾਈ ਹੈ, ਅਤੇ ਇਸ ਬੱਚੀ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਹਰ ਇੱਕ ਦੇ ਮਤਲਬ ਹਰ ਇੱਕ ਦੇ ਹੁਕਮ 'ਤੇ ਵਧੀਆ ਉਤਰੇ।
ਬਿਲਕੁਲ ਜੀ, ਜਿਨ੍ਹਾਂ ਦਾ ਸ਼ੁਕਰਾਨਾ ਕਰ ਰਹੇ ਨੇ ਪੇਰੈਂਟਸ, ਕਿਉਂਕਿ ਇਹਨਾਂ ਨੇ ਟੀਚਰ ਦਾ ਸ਼ੁਕਰਾਨਾ ਜਿਹੜਾ ਕੀਤਾ, ਕਿਉਂਕਿ ਪਰਮਾਤਮਾ ਦਾ ਸ਼ੁਕਰਾਨਾ ਹੈ ਹੀ ਆ, ਕਿਉਂਕਿ ਸਭ ਤੋਂ ਵੱਡਾ ਜਿਹੜਾ ਪਰਮਾਤਮਾ, ਉਸ ਤੋਂ ਬਿਨਾਂ ਕੋਈ ਗੱਲ ਨਹੀਂ ਹੋ ਸਕਦੀ। ਤਾਂ ਜਿਨ੍ਹਾਂ ਦਾ ਸ਼ੁਕਰਾਨਾ ਕਰ ਰਹੇ ਨੇ ਪ੍ਰਿੰਸੀਪਲ ਸਾਹਿਬ, ਅਸੀਂ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੈ ਜ਼ਰੂਰ ਕਰਾਂਗੇ। ਪ੍ਰਿੰਸੀਪਲ ਸਰ ਸਾਡੇ ਵਿੱਚ ਮੌਜੂਦ ਨੇ। ਤਾਂ ਕਿਵੇਂ ਅੱਜ ਮਾਹੌਲ ਜਿਹੜਾ ਬਣ ਗਿਆ, ਸਕੂਲ ਦਾ ਨਾਮ ਜਿਹੜਾ ਰੋਸ਼ਨ ਹੋ ਗਿਆ ਇੱਕ ਵਾਰ ਦੁਬਾਰਾ ਤੋਂ?
ਦੇਖੋ, ਅੱਜ ਬਹੁਤ ਹੀ ਖੁਸ਼ੀਆਂ ਭਰਿਆ ਮਾਹੌਲ ਸਕੂਲ ਵਿੱਚ ਬਣਿਆ ਹੋਇਆ ਹੈ। ਬੜਾ ਮਾਣ ਆ ਮੈਨੂੰ ਇਸ ਆਪਣੀ ਧੀ 'ਤੇ, ਜਿਹਨੇ ਪੰਜਾਬ ਦੇ ਵਿੱਚ ਜਿਹੜੀ ਆ ਥਰਡ ਪੋਜੀਸ਼ਨ ਹਾਸਲ ਕੀਤੀ ਹੈ। ਬੜੀ ਸਖਤ ਮਿਹਨਤ ਦੇ ਪਿੱਛੇ ਬੜੀ ਸਖਤ ਮਿਹਨਤ ਇਹਦੀ ਹੋ ਸਕਦੀ ਹੈ, ਇਹਦੇ ਟੀਚਰਾਂ ਦੀ, ਇਹਦੇ ਪੇਰੈਂਟਸ ਦਾ ਵੀ ਪੂਰਾ ਸਹਿਯੋਗ ਰਿਹਾ ਹੋਵੇਗਾ, ਤਾਂ ਕਰਕੇ ਜਾ ਕੇ ਇਹਨੇ ਅੱਜ ਇਸ ਮੁਕਾਮ 'ਤੇ ਪਹੁੰਚੀ ਹੈ।
ਹੋਰ ਬੱਚੇ ਕਿੰਨੇ ਨੇ ਜਿਹੜੇ ਮੈਰਿਟ ਦੇ ਵਿੱਚ ਵੀ ਆਏ ਨੇ, ਤਾਂ ਉਸ ਤੋਂ ਬਾਅਦ ਜਿਹੜੇ ਰਿਜ਼ਲਟ ਜਿਹੜਾ ਚੰਗਾ ਆਇਆ?
ਸਾਡੇ ਕੁੱਲ 40 ਸਟੂਡੈਂਟ ਸੀ, ਜਿਨ੍ਹਾਂ ਵਿੱਚੋਂ 8 ਮੈਰਿਟ ਪੋਜੀਸ਼ਨ ਆਈਆਂ ਨੇ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਪਹਿਲੀਆਂ ਤਿੰਨ ਪੋਜੀਸ਼ਨ ਜਿਹੜੀਆਂ ਉਹ ਅੰਬਰ ਸਕੂਲ ਦੇ ਨਾਂ 'ਤੇ ਰਹੀਆਂ ਨੇ। ਇਹ ਅੱਠਾਂ ਦੇ ਵਿੱਚੋਂ ਸੱਤ ਲੜਕੀਆਂ ਨੇ, ਇੱਕ ਜਿਹੜਾ ਲੜਕਾ ਹੈ ਜਿਹੜਾ ਮੈਰਿਟ ਪੋਜੀਸ਼ਨ ਦੇ ਵਿੱਚ ਆਇਆ।
ਕਿਵੇਂ ਪਤਾ ਲੱਗਦਾ ਹੈ ਕਿ ਜਦੋਂ ਸਾਡੇ ਸਕੂਲ ਦੀ ਬੱਚੀ ਜਿਹੜੀ ਹੈ ਉਸ ਦਾ ਜਿਹੜਾ ਸਥਾਨ ਜਿਹੜਾ ਤੀਸਰਾ ਹਾਸਲ ਹੁੰਦਾ ਹੈ, ਕਿਵੇਂ ਪਤਾ ਲੱਗਦਾ ਹੈ?
ਵੇਖੋ, ਨਿਊਜ਼ ਉਸ ਵੇਲੇ ਨਿਊਜ਼ ਪੇਪਰ ਤੋਂ ਨਿਊਜ਼ ਤੁਸੀਂ ਦੱਸੀ ਜਿਹੜੀ, ਉਸੇ ਵੇਲੇ ਪਤਾ ਲੱਗ ਗਿਆ ਜਦੋਂ ਤੁਸੀਂ ਦੱਸਿਆ, ਫੋਨ 'ਤੇ ਦੱਸਿਆ ਪੰਜਾਬ ਦੇ ਵਿੱਚੋਂ, ਅਤੇ ਸਮਝ ਲਓ ਉਸ ਵੇਲੇ ਸਾਰੇ ਸਕੂਲ ਦੇ ਵਿੱਚ ਇਹ ਖੁਸ਼ੀਆਂ ਦਾ ਮਾਹੌਲ ਬਣ ਗਿਆ, ਕਿਉਂਕਿ ਪੰਜਾਬ 'ਚ ਪੋਜੀਸ਼ਨ ਲੈਣੀ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਕਿੰਨਾ ਪੰਜਾਬ ਆ, ਇਹਦੇ ਇੰਨੇ ਸਾਰੇ ਸਟੇਟਸ ਦੇ ਵਿੱਚੋਂ ਅੰਬਰ ਸਕੂਲ ਇੱਕ ਛੋਟਾ ਜਿਹਾ ਸਕੂਲ ਆ, ਅਤੇ ਪਰ ਪੰਜਾਬ ਦੇ ਵਿੱਚ ਇਸਨੇ ਅੱਜ ਤੀਸਰਾ ਸਥਾਨ ਹਾਸਲ ਕਰਕੇ ਲਗਭਗ ਸਭ ਤੋਂ ਜ਼ਿਆਦੀਆਂ ਮੈਰਿਟ ਪੋਜੀਸ਼ਨਾਂ ਅੰਬਰ ਦੇ ਨਾਂ 'ਤੇ ਰਹੀਆਂ। ਇਹ ਕੋਈ ਛੋਟੀ ਪ੍ਰਾਪਤੀ ਨਹੀਂ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ ਅਤੇ ਸਾਰੇ ਅਸੀਂ ਇਸ ਨੂੰ ਖੁਸ਼ੀ ਮਨਾ ਰਹੇ।
ਅੰਬਰ ਸਕੂਲ ਦੇ ਵਿੱਚ ਅਮਰ, ਕਿਵੇਂ ਦਾ ਲੱਗਾ ਕਿ ਇੱਕ ਵਾਰ ਮਿਲਦਾ ਜੁਲਦਾ ਨਾਮ ਸਕੂਲ ਦਾ ਤੇ ਬੱਚੀ ਦਾ ਵੀ ਨਾਮ ਤੇ ਮੁਕਾਮ ਜਿਹੜਾ ਵੱਡਾ ਹੋ ਗਿਆ?
ਵੇਖੋ, ਅੰਬਰ ਨੇ ਸੱਚੀ ਅੰਬਰ ਦੇ ਨਾਂ ਨਾਲ ਇਹ ਅੰਬਰ ਵਾਂਗੂ ਉਡਾਰੀ ਜਿਹੜੀ ਅੱਜ ਅੰਬਰਾਂ 'ਤੇ ਉਡਾਰੀ ਭਰ ਲਈ ਹੈ। ਇਹ Punjab ਦੇ ਵਿੱਚ ਦੋ ਵਾਰੀ ਪੋਜੀਸ਼ਨ ਆ ਚੁੱਕੀ ਸਾਡੀ, ਅਤੇ ਅੰਬਰ ਨਾਂ 'ਤੇ ਅਸੀਂ ਪੂਰਾ ਤਾਲਮੇਲ, ਅੰਬਰ ਸਕੂਲ ਦਾ ਨਾਂ ਇਹ ਉਹਦੇ ਨਾਲ ਤਾਲਮੇਲ ਬਣਿਆ ਸਾਡਾ ਪੂਰਾ, ਜਿਸ ਤਰ੍ਹਾਂ ਦਾ ਨਾਂ ਉਸੇ ਤਰ੍ਹਾਂ ਦਾ ਹੀ ਅਸੀਂ ਮੁਕਾਮ ਹਾਸਲ ਕੀਤਾ।
Punjab ਦੇ ਜਿਹੜੇ ਹੋਰ ਵੀ ਬੱਚੇ ਨੇ, ਧੀਆਂ ਨੇ, ਤਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਅੱਜ ਜਿਹੜੇ ਬੱਚੇ ਫੋਨਾਂ ਦੇ ਵਿੱਚ ਲੱਗੇ ਹੋਏ ਨੇ, ਫੋਨਾਂ ਦੇ ਵਿੱਚ ਖੁੱਭ ਗਏ ਨੇ, ਤਾਂ ਪੜ੍ਹਾਈ ਦਾ ਰੁਝਾਨ ਜਿਹੜਾ ਉਹ ਘੱਟਦਾ ਜਾਂਦਾ ਹੈ?
ਇਹ ਪਤਾ ਨਹੀਂ ਸਮੇਂ ਦੇ ਨਾਲ ਬੜੀ ਵੱਡੀ ਇੱਕ ਪ੍ਰੋਬਲਮ ਆ ਰਹੀ ਹੈ। ਹਰ ਇੱਕ ਪੇਰੈਂਟਸ ਜਦੋਂ ਸਾਡੇ ਕੋਲ ਆਉਂਦਾ ਹੈ, ਉਸ ਦਾ ਪਹਿਲਾ ਕੁਐਸਚਨ ਇਹੋ ਹੀ ਹੁੰਦਾ ਕਿ ਸਾਡਾ ਬੱਚਾ ਫੋਨ ਬਹੁਤ ਦੇਖਦਾ ਹੈ। ਇਹਦੇ ਵਿੱਚ ਕੇਵਲ ਟੀਚਰਾਂ ਦਾ ਨਹੀਂ, ਮੈਂ ਕਹਿੰਦਾ ਪੇਰੈਂਟਸ ਦਾ। ਜੇ ਬੱਚੇ ਨੂੰ ਫੋਨ ਦਿੱਤਾ ਜਾਂਦਾ ਤਾਂ ਪੇਰੈਂਟਸ ਦੁਆਰਾ ਦਿੱਤਾ ਜਾਂਦਾ ਹੈ।
ਅਤੇ ਉਹ ਬੱਚੇ ਨੂੰ ਅਸੀਂ ਜ਼ਰੂਰ ਸੰਸਕਾਰ ਦਿੰਦੇ ਹਾਂ ਚੰਗੇ, ਉਹਨਾਂ ਨੂੰ ਇੱਥੇ ਕੈਂਪ ਲਗਾ ਕੇ ਜਾਗਰੂਕ ਵੀ ਕਰਦੇ ਹਾਂ ਕਿ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਜੇ ਇੰਨਾ ਕਲੋਜ਼ ਰਵਾਂਗੇ ਤਾਂ ਅਸੀਂ ਸਮਾਜ ਤੋਂ ਦੂਰ ਹੋ ਜਾਂਗੇ, ਪੜ੍ਹਾਈ ਤੋਂ ਦੂਰ ਹੋ ਜਾਂਗੇ। ਪਰ ਇਹ ਬੱਚੇ ਜਿਹੜੇ ਆ, ਇਹ ਸੋਸ਼ਲ ਮੀਡੀਆ ਤੋਂ ਕਾਫੀ ਜਿਹੜਾ ਇਹ ਦੂਰ ਰਹਿੰਦੇ ਨੇ ਸਾਡੇ, ਤਦੇ ਇਸ ਥਾਂ 'ਤੇ ਪਹੁੰਚੇ। ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਕਿ ਜਿੰਨਾ ਬੱਚਿਆਂ ਨੂੰ ਬਚਾਇਆ ਜਾਂਦਾ ਹੈ, ਇਸ ਫੋਨ ਤੋਂ ਬਚਾਉਣਾ ਚਾਹੀਦਾ।
ਸੋਸ਼ਲ ਮੀਡੀਆ ਤੇ ਗਿਆਨ ਵਾਲੀਆਂ ਚੀਜ਼ਾਂ, ਨੌਲੇਜ ਵਾਲੀਆਂ ਹੁੰਦੀਆਂ ਨੇ, ਉਹ ਦੇਖਣਾ ਚਾਹੀਦੀਆਂ।
ਇਹ ਜ਼ਰੂਰ, ਪਰ ਬੱਚਾ ਵੇਖੋ ਮਨ ਬੜਾ ਚੰਚਲ ਹੈ ਬੱਚੇ ਦਾ ਅਤੇ ਸਿਆਣੇ ਦਾ ਵੀ ਚੰਚਲ ਹੈ ਅਤੇ ਬੱਚਾ ਤਾਂ ਫਿਰ ਬੱਚਾ ਹੈ। ਇਸ ਕਰਕੇ ਉਹ ਉਸ ਗੱਲ 'ਤੇ ਨਹੀਂ ਰਹਿੰਦਾ। ਉਹ ਗੱਲ ਬਹੁਤ ਵਧੀਆ ਕਿ ਇੱਕ ਚੀਜ਼ ਹੈ ਜਿਸ 'ਤੇ ਹਰ ਦੁਨੀਆ ਦੀ ਚੀਜ਼ ਇਹਦੇ ਵਿੱਚ ਮੌਜੂਦ ਹੈ, ਪਰ ਜਦੋਂ ਇਸ ਦੀ ਮਿਸਯੂਜ ਕੀਤਾ ਜਾਂਦਾ ਹੈ, ਪ੍ਰੋਬਲਮ ਉਦੋਂ ਸ਼ੁਰੂ ਹੁੰਦੀ ਹੈ। ਤਾਂ ਮਿਸਯੂਜ ਇਹ ਬੱਚੇ ਆ, ਬਚਪਨਾ ਹੈ, ਇਹ ਕਰਨ ਲੱਗ ਪੈਂਦੇ ਨੇ। ਇਹਦੇ ਵਿੱਚ ਕੁਝ ਬੱਚੇ ਇੱਦਾਂ ਦੇ ਜਿਹੜਾ ਉਹਦੇ ਬਹੁਤ ਵਧੀਆ ਵਰਤੋਂ ਕਰਦੇ ਨੇ, ਪਰ ਜ਼ਿਆਦਾਤਰ ਉਹ ਬੱਚੇ ਨੇ ਜਿਹੜੇ ਇਸ ਦੀ ਗਲਤ ਵਰਤੋਂ ਦੇ ਨਾਲ ਕੁਰਾਹੇ ਪੈ ਜਾਂਦੇ।
ਜੀ ਬਿਲਕੁਲ, ਇਹ ਸਨ ਅੰਬਰ ਦੇ ਮਾਤਾ ਪਿਤਾ। ਤਾਂ ਅੰਬਰਪ੍ਰੀਤ ਜਿਹੜੀ ਸਾਡੇ ਵਿੱਚ ਹੈ, ਅਮਰਪ੍ਰੀਤ, ਤਾਂ ਜਿਸ ਨੇ 10ਵੀਂ ਕਲਾਸ ਦੇ ਵਿੱਚੋਂ ਤੀਸਰਾ ਸਥਾਨ ਜਿਹੜਾ Punjab ਦਾ ਬੱਬ ਬਕਾਲਾ ਹਲਕਾ ਦੇ ਵਿੱਚ ਨਾਮ ਜਿਹੜਾ ਰੋਸ਼ਨ ਕੀਤਾ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।